ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਮਨਦੀਪ, ਜਿਸ ਨੂੰ ਕਾਲੀ ਥਾਰ ਵਾਲੀ, ਚਿੱਟੇ ਦੀ ਕੁਈਨ ਦੇ ਨਾਲ ਨਾਲ ਉਸ ਨੂੰ ਇੰਸਟਾ ਦੀ ਕੁਈਨ ਵੀ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ, ਜਿਸ ਦੇ ਕੋਲੋਂ ਲਗਭਗ ਅੱਜ ਤੋਂ 4 ਮਹੀਨੇ ਪਹਿਲਾਂ ਚਿੱਟਾ ਫੜਿਆ ਗਿਆ ਸੀ। ਬਾਅਦ ਵਿੱਚ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਜ਼ਮਾਨਤ ਤੇ ਬਾਹਰ ਆਈ। ਜ਼ਮਾਨਤ ਤੋਂ ਬਾਅਦ ਆ ਕੇ ਅਲੱਗ-ਅਲੱਗ YouTube ਚੈਨਲਾਂ ਤੇ, ਨਿੱਜੀ ਚੈਨਲਾਂ ਤੇ ਇੰਟਰਵਿਊ ਦਿੱਤੀ ਗਈ। Amandeep kaur ਵੱਲੋਂ ਆਪਣੇ ਆਪ ਨੂੰ ਨਿਰਦੋਸ਼ ਦੱਸਿਆ। ਉਸਨੇ ਕਿਹਾ ਕਿ ਮੈਨੂੰ ਰੰਜਿਸ਼ ਦੇ ਨਾਲ ਫਸਾਇਆ ਗਿਆ ਹੈ। ਉਸ ਤੋਂ ਬਾਅਦ ਜਦੋਂ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਉਸ ਦੇ ਘਰ ਦੀ ਜਾਂਚ ਕੀਤੀ ਤੇ ਲਗਭਗ 40 ਤੋਂ 50 ਲੱਖ ਰੁਪਏ ਆਮਦਨ ਤੋਂ ਵੱਧ ਉਸ ਨੇ ਸਪੈਂਡ ਕੀਤੇ ਹੋਏ ਸੀ। 1.5 ਕਰੋੜ ਦੀ ਕੋਠੀ, ਕਾਲੀ ਥਾਰ, ਮਹਿੰਗਾ ਬੁਲਟ, ਮਹਿੰਗੇ ਮੋਬਾਈਲ, ਮਹਿੰਗੇ ਗਹਿਣੇ, ਇਵਨ ਦੋ 3 ਤੋਂ 4 ਲੱਖ ਦੀਆਂ ਰੋਲੈਕਸ ਦੀਆਂ ਘੜੀਆਂ ਪਹਿਨਣ ਦੀ ਸ਼ੌਕੀਨ ਸੀ Amandeep kaur। ਲੇਕਿਨ Amandeep kaur ਵੱਲੋਂ ਰੱਜ ਕੇ ਰੌਲਾ ਪਾਇਆ ਗਿਆ, ਲੇਕਿਨ ਜਿਵੇਂ ਹੀ ਵਿਜੀਲੈਂਸ ਦੇ ਹੱਥ ਉਹ ਸਾਰਾ ਕੁਝ ਲੱਗਿਆ, ਨਾਲ ਦੀ ਨਾਲ ਹੀ Amandeep kaur ਨੂੰ ਗ੍ਰਿਫਤਾਰ ਕਰ ਲਿਆ। ਅਫਸਾਨਾ ਘਰ ਦੀ ਭੈਣ ਦੇ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਰਿਮਾਂਡ ਤੇ ਲਿਆ ਗਿਆ, ਪੁੱਛਗਿੱਛ ਹੋਈ। ਹੁਣ ਵਾਰ-ਵਾਰ ਮੁਅੱਤਲ ਬੀਬੀ, ਉਸ ਕਾਲੀ ਥਾਰ ਵਾਲੀ ਬੀਬੀ, ਉਹ ਚਿੱਟੇ ਦੀ ਕੁਈਨ ਜਿਸ ਨੂੰ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ, ਉਸ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਕਿ ਮੇਰੀ ਸ਼ਾਇਦ ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਹੋ ਸਕਦਾ ਹੈ ਕਿ ਮੈਨੂੰ ਜਿਹੜੀ ਖੈਰ ਪੈ ਜਾਵੇ, ਕੁਝ ਮੇਰੀ ਗੱਲ ਬਣ ਜਾਵੇ। ਲੇਕਿਨ ਵੱਡਾ ਝਟਕਾ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਪੁਲਿਸ ਬਰਖਾਸਤ ਮਹਿਲਾ ਕਾਂਸਟੇਬਲ ਅਤੇ ਨਸ਼ਾ ਤਸਕਰੀ ਮਾਮਲੇ ਵਿੱਚ ਮਸ਼ਹੂਰ ਥਾਰ ਵਾਲੀ ਬੀਬੀ Amandeep kaur ਨੂੰ ਹਾਈ ਕੋਰਟ ਤੋਂ ਵੱਡਾ ਝਟਕਾ ਮਿਲਿਆ ਹੈ। ਹਾਈ ਕੋਰਟ ਨੇ ਉਸ ਵੱਲੋਂ ਦਾਇਰ ਕੀਤੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ। ਦੱਸ ਦਈਏ ਕਿ ਕਾਂਸਟੇਬਲ Amandeep kaur ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਵਿੱਚ ਹੇਠ ਵਿਜੀਲੈਂਸ ਵੱਲੋਂ ਕੇਸ ਦਰਜ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹੇਠਲੀ ਅਦਾਲਤ ਨੇ ਜ਼ਮਾਨਤ ਪਟੀਸ਼ਨ ਰੱਦ ਕੀਤੀ ਹੈ, ਜਿਸ ਦਾ ਕਾਰਨ ਕਿ ਉਸ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਜ਼ਿਕਰਯੋਗ ਹੈ ਕਿ Amandeep kaur ਇਸ ਸਮੇਂ ਬਠਿੰਡਾ ਜੇਲ੍ਹ ਵਿੱਚ ਬੰਦ ਹੈ। ਵਿਜੀਲੈਂਸ ਬਿਊਰੋ ਬਠਿੰਡਾ ਦੀ ਟੀਮ ਨੇ 26 ਮਈ ਨੂੰ ਗ੍ਰਿਫਤਾਰ ਕੀਤਾ ਸੀ। ਉਸ ਨੂੰ ਪਿੰਡ ਦੇ ਇੱਕ ਮਸ਼ਹੂਰ ਗਾਇਕ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਉਹ ਵਿਜੀਲੈਂਸ ਪੁਲਿਸ ਰਿਮਾਂਡ ਤੇ ਵੀ ਰਹੀ, ਪਰ ਅਚਾਨਕ ਸਿਹਤ ਖਰਾਬ ਹੋਣ ਕਾਰਨ ਉਸ ਨੂੰ ਏਮਜ਼ ਵੀ ਲਿਜਾਇਆ ਗਿਆ, ਬਠਿੰਡਾ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇਸ ਤੋਂ ਬਾਅਦ ਵਿਜੀਲੈਂਸ ਦੀ ਮੰਗ ਤੇ ਅਦਾਲਤ ਨੇ ਉਸ ਨੂੰ ਨਿਆਂਇਕ ਹਿਰਾਸਤ ਵਿੱਚ ਬਠਿੰਡਾ ਜੇਲ੍ਹ ਭੇਜਤਾ। ਜ਼ਿਕਰਯੋਗ ਹੈ ਕਿ Amandeep kaur, ਜਿਸ ਨੂੰ 3 ਅਪ੍ਰੈਲ ਨੂੰ ਕਾਲੀ ਥਾਰ ਵਿੱਚ ਨਸ਼ੀਲੇ ਪਦਾਰਥਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਨੂੰ ਇਸ ਮਾਮਲੇ 'ਚ ਜ਼ਮਾਨਤ ਮਿਲ ਗਈ ਸੀ, ਪਰ ਬਾਅਦ ਵਿੱਚ 26 ਮਈ ਨੂੰ ਵਿਜੀਲੈਂਸ ਨੇ ਉਸ ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਤੋਂ ਇਲਾਵਾ ਅਦਾਲਤ ਵੱਲੋਂ ਸਰਚ ਵਾਰੰਟ ਪ੍ਰਾਪਤ ਕਰਨ ਤੋਂ ਬਾਅਦ ਕੱਲ੍ਹ ਵਿਰਾਟ ਗ੍ਰੀਨ ਕਾਲੋਨੀ ਵਿੱਚ ਉਸਦੇ ਘਰ ਦਾ ਸਰਵੇਖਣ ਕੀਤਾ ਗਿਆ। ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਮਾਮਲਾ ਦਰਜ ਕਰਨ ਤੋਂ ਬਾਅਦ ਉਸ ਦਾ ਘਰ, ਪਲਾਟ, ਥਾਰ, ਬੁਲਟ ਤੇ ਮਹਿੰਗੀ ਘੜੀ ਦੇ ਨਾਲ ਨਾਲ ਬੈਂਕ ਖਾਤਿਆਂ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ। ਯਾਨੀ ਕਿ Amandeep kaur ਗੱਡੀ, ਮੋਬਾਈਲ, ਥਾਰ, ਬੁਲਟ ਮੋਟਰਸਾਈਕਲ, ਵੱਡੀ ਕੋਠੀ, ਜਿੰਨੇ ਵੀ ਉਹਦੇ ਬੈਂਕ ਅਕਾਊਂਟ ਨੇ, ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਵੱਲੋਂ ਉਹ ਸਾਰੇ ਅਕਾਊਂਟ ਉਸ ਦੇ ਫਰੀਜ਼ ਕਰ ਦਿੱਤੇ ਗਏ ਨੇ। ਯਾਨੀ ਕਿ ਰਹਿਮ ਨਹੀਂ ਹੋਇਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਨਸ਼ਾ ਤਸਕਰੀ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਹੈ। ਧੰਨਵਾਦ।